ਔਰੰਗਜ਼ੇਬ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਨੂੰ ਅਸੀਂ ਜਿੱਤ ਦੀ ਚਿੱਠੀ ਕਹਿੰਦੇ ਆ, ਜ਼ਫਰਨਾਮਾ। ਤੇ ਉਸ ਚਿੱਠੀ ਦੇ ਵਿੱਚ ਲਾਹਣਤਾਂ ਪਾਈਆਂ ਸੀ ਔਰੰਗਜ਼ੇਬ ਨੂੰ ਕਿ ਤੂੰ ਚਾਲੀ ਭੁੱਖੇ ਸਿੰਘਾਂ ਦੇ ਉੱਪਰ ਦਸ ਲੱਖ ਤੋਂ ਉੱਤੇ ਮੁਗਲਾਂ ਨਾਲ ਵਾਰ ਕੀਤਾ, ਕੀ ਇਹ ਤੇਰੀ ਬਹਾਦਰੀ ਹੈ? ਤੂੰ ਮਾਸੂਮ ਬੱਚਿਆਂ ਨੂੰ ਕਤਲ ਕਰਾਇਆ, ਕੀ ਇਹ ਮਰਦਾਨਗੀ ਹੈ? ਜੋ ਇਨਸਾਨ ਕੁਰਾਨ ਦੀ ਸਹੁੰ ਖਾ ਕੇ ਮੁੱਕਰ ਜਾਵੇ, ਉਸ ਤੋਂ ਵੱਡਾ ਕਾਫਰ ਕੋਈ ਨਹੀਂ। ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਉਸ ਦਾ ਸ਼ੀਸ਼ਾ ਵਿਖਾਇਆ ਕਿ ਤੂੰ ਕਿਸ ਹੈਸੀਅਤ ਦਾ ਮਾਲਕ ਹੈ। ਤੇ ਇਤਿਹਾਸ ਦੱਸਦਾ ਹੈ ਕਿ ਉਹ ਚਿੱਠੀ ਪੜ੍ਹ ਕੇ, ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਬਹੁਤਾ ਚਿਰ ਜਿਉਂਦਾ ਨਹੀਂ ਸੀ ਰਿਹਾ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਤੇ ਗੱਲ ਇਹ ਵਿਚਾਰਨ ਵਾਲੀ ਹੈ ਕਿ ਇਹ ਔਰੰਗਜ਼ੇਬ ਇੱਕ ਵਾਰੀ ਖਤਮ ਨਹੀਂ ਹੁੰਦੇ, ਇਹ ਦੁਨੀਆ ਤੇ ਬਾਰ-ਬਾਰ ਆਉਂਦੇ ਰਹਿੰਦੇ ਆ। ਤੇ ਇਹਨਾਂ ਨੂੰ ਖਤਮ ਕਰਨ ਦੇ ਲਈ, ਆਪਣੇ ਵਜੂਦ ਨੂੰ ਜਿਉਂਦਾ ਰੱਖਣ ਦੇ ਲਈ, ਆਪਣੀ ਹੋਂਦ ਨੂੰ ਜਿਉਂਦਾ ਰੱਖਣ ਦੇ ਲਈ ਇਹ ਲੜਾਈਆਂ ਸਾਨੂੰ ਹਮੇਸ਼ਾ ਹੀ ਲੜਨੀਆਂ ਪੈਂਦੀਆਂ ਨੇ, ਜੋ ਗੁਰੂ ਸਾਹਿਬ ਨੇ ਸਿਖਾਈਆਂ ਸੀ ਸਾਨੂੰ। ਸੋ ਮੈਂ ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਇੱਕ ਸਦੀ ਤੋਂ ਉੱਤੇ ਹੋ ਗਿਆ ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗਾਇਆ ਹੋਇਆ, ਨਸ਼ਿਆਂ ਦਾ ਦਰਿਆ, ਜਿਹਨੂੰ ਅਸੀਂ ਰੋਕਣ ਦੇ ਲਈ ਲਗਾਤਾਰ ਲੱਗੇ ਹੋਏ ਹਾਂ। ਸਾਡੇ ਲੱਖਾਂ ਪਰਿਵਾਰਾਂ ਦੇ ਬੱਚੇ ਇਸ ਦੁਨੀਆ ਤੋਂ ਚਲੇ ਗਏ। ਸਾਡੀਆਂ ਲੱਖਾਂ ਮਾਵਾਂ ਸਿਰਾਂ ਤੇ ਚਿੱਟੀਆਂ ਚੁੰਨੀਆਂ ਲੈ ਕੇ ਵੈਣ ਪਾਉਂਦੀਆਂ। ਸਾਡੇ ਬੱਚੇ ਜੋ ਪਹਿਲਾਂ ਫੌਜ 'ਚ ਭਰਤੀ ਹੋਇਆ ਕਰਦੇ ਸੀ, ਪੰਜਾਬ ਦੇ ਸਭ ਤੋਂ ਵੱਧ ਨੌਜਵਾਨ ਫੌਜ 'ਚ ਜਾਇਆ ਕਰਦੇ ਸੀ, ਉਹਨਾਂ ਦੀ ਗਿਣਤੀ ਘਟ ਗਈ। ਤੇ ਕੀ ਸਾਨੂੰ ਸੋਚਣ ਦੀ ਲੋੜ ਨਹੀਂ ਕਿ ਕਿਹੜੇ ਔਰੰਗਜ਼ੇਬ ਨੇ ਜਿਹੜੇ ਸਾਡੀ ਨਸਲਕੁਸ਼ੀ ਕਰਨ ਤੇ ਤੁਲੇ ਹੋਏ ਨੇ, ਜਿਹੜੇ ਸਾਡੀ ਨੌਜਵਾਨੀ ਨੂੰ ਖਾ ਰਹੇ ਨੇ? ਇਹਨਾਂ ਔਰੰਗਜ਼ੇਬਾਂ ਨੂੰ ਖਤਮ ਕਰਨ ਦੀ ਲੋੜ ਹੈ, ਇਹਨਾਂ ਦੇ ਵਿਰੁੱਧ ਲੜਾਈ ਲੜਨ ਦੀ ਲੋੜ ਹੈ।
ਜੇ ਸਾਨੂੰ ਪਤਾ ਹੋਵੇ ਕਿ ਗੁਰੂ ਸਾਹਿਬ ਨੇ ਜਿਹੜੇ ਯੁੱਧ ਲੜੇ ਸੀ, ਲੜਾਈਆਂ ਲੜੀਆਂ ਸੀ, ਤਾਂ ਉਹ ਕਿਸੇ ਇੱਕ ਤਬਕੇ ਦੇ ਖਿਲਾਫ ਨਹੀਂ ਸੀ, ਕਿਸੇ ਧਰਮ ਦੇ ਖਿਲਾਫ ਨਹੀਂ ਸੀ। ਗੁਰੂ ਸਾਹਿਬ ਦੀ ਲੜਾਈ ਦੇ ਵਿੱਚ ਲੜਨ ਵਾਲੇ ਯੋਧੇ ਹਿੰਦੂ ਵੀ ਹੁੰਦੇ ਸੀ ਤੇ ਮੁਸਲਮਾਨ ਵੀ ਹੁੰਦੇ ਸੀ, ਤੇ ਉਹਨਾਂ ਦੀ ਲੜਾਈ ਹਮੇਸ਼ਾ ਹੀ ਜ਼ਬਰ ਤੇ ਜ਼ੁਲਮ ਦੇ ਖਿਲਾਫ ਰਹੀ। ਤੇ ਜਿਨ੍ਹਾਂ ਨੂੰ ਉਹ ਹਰਾ ਦਿੰਦੇ ਸੀ ਯੁੱਧ ਦੇ ਵਿੱਚ, ਸਾਨੂੰ ਆਪਣਾ ਇਤਿਹਾਸ ਜਾਣਨ ਦੀ ਲੋੜ ਹੈ ਕਿ ਜਿਨ੍ਹਾਂ ਨੂੰ ਵੀ ਉਹਨਾਂ ਨੇ ਹਰਾਇਆ, ਗੁਰੂ ਸਾਹਿਬ ਨੇ ਕਦੇ ਵੀ ਕਿਸੇ ਨੂੰ ਧਰਮ ਪਰਿਵਰਤਨ ਦਾ ਜ਼ੋਰ ਨਹੀਂ ਪਾਇਆ। ਤੇ ਹੁਣ ਧਰਮ ਦੇ ਨਾਂ ਤੇ ਜੋ ਕੋਝੀਆਂ ਸਿਆਸਤਾਂ ਹੋ ਰਹੀਆਂ ਨੇ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ, ਧਰਮ ਦੇ ਨਾਂ ਤੇ ਵੰਡੀਆਂ ਪਾਈਆਂ ਜਾ ਰਹੀਆਂ ਨੇ, ਸਾਨੂੰ ਇਕੱਠੇ ਹੋ ਕੇ ਸਿਰ ਜੋੜਨ ਦੀ ਲੋੜ ਹੈ ਵੀ ਉਹ ਕਿਹੜੇ ਲੋਕ ਨੇ ਜਿਹੜੇ ਸਾਨੂੰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੋਂ ਦੂਰ ਕਰ ਰਹੇ ਨੇ।